ਪੁਲਿਸ ਅਤੇ Excise ਵਿਭਾਗ ਵੱਲੋਂ ਅੱਜ ਕੱਚੀ ਸ਼ਰਾਬ ਬਣਾ ਕੇ ਵੇਚਣ ਦਾ ਕੰਮ ਕਰਨ ਵਾਲਿਆਂ ਦੇ ਉੱਤੇ ਕਾਰਵਾਈ ਕੀਤੀ ਗਈ। ਅਧਿਕਾਰੀਆਂ ਨੇ ਦੱਸਿਆ ਕਿ ਕੱਚੀ ਸ਼ਰਾਬ ਦੀ ਤਿਉਹਾਰ ਦੇ ਦਿਨਾਂ ਵਿੱਚ ਮੰਗ ਵੱਧ ਜਾਂਦੀ ਹੈ, ਜਿਸ ਕਰਕੇ ਇਸ ਨੂੰ ਤਿਆਰ ਕਰ ਬਾਜ਼ਾਰ ਵਿੱਚ ਵੇਚਣ ਦਾ ਕੰਮ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਜਿਸ ਦੀ ਭਣਕ ਪੈਂਦਿਆਂ ਹੀ ਸਾਡੀ ਟੀਮ ਮੌਕੇ ਤੇ ਪਹੁੰਚ ਕੇ ਸ਼ਰਾਬ ਨੂੰ ਬਰਾਮਦ ਕਰਦੀ ਹੈ ਅਤੇ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਫਿਲਹਾਲ ਦੋਸ਼ੀ ਪੁਲਿਸ ਦੀ ਪਹੁੰਚ ਤੋਂ ਬਾਹਰ ਹਨ, ਲੇਕਿਨ ਅਧਿਕਾਰੀਆਂ ਨੇ ਦੱਸਿਆ ਕਿ ਇਹ ਸ਼ਰਾਬ ਪੀਣ ਨਾਲ ਕਾਫੀ ਨੁਕਸਾਨ ਮਨੁੱਖੀ ਜੀਵਨ ਤੇ ਹੁੰਦਾ ਹੈ। ਇਸ ਕਰਕੇ ਉਹਨਾਂ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਸ਼ਰਾਬ ਦਾ ਸੇਵਨ ਨਾ ਕੀਤਾ ਜਾਵੇ। Firozpur ਤੋਂ DainikSavera ਲਈ ਸਰਬਜੀਤ ਦੀ ਰਿਪੋਰਟ।
ਇਹ ਜਿਹੜਾ ਇਹਨੂੰ ਐਕਸਟਰਾ ਨਿਊਟਰਲ ਅਲਕੋਹਲ ਕਹਿੰਦੇ ਆ, ਜਿਹਦੇ ਤੋਂ ਸ਼ਰਾਬ ਬਣਦੀ ਹੈ, ਬੇਸਿਕਲੀ ਪੀਣਯੋਗ ਸ਼ਰਾਬ ਹੁੰਦੀ ਹੈ। ਇਹਨੂੰ ਪਬਲਿਕ ਨੂੰ ਇਹਦੇ 'ਚ ਪੈਨਿਕ ਕਰਨ ਦੀ ਲੋੜ ਨਹੀਂ ਹੈ। ਉਹ ਸਾਰੀ ਸ਼ਰਾਬ ਪੁਲਿਸ ਡਿਪਾਰਟਮੈਂਟ ਤੇ Excise ਨੇ ਮਿਲ ਕੇ ਉਹਨੂੰ ਜ਼ਬਤ ਕਰ ਲਿਆ ਔਰ ਪਰਚਾ ਦਰਜ ਹੋ ਗਿਆ। ਤੇ ਇਸ ਤਰ੍ਹਾਂ ਦੀ ਇਹ ਜਿਹੜੀ ਵੈਸੇ ਪੀਣਯੋਗ ਸ਼ਰਾਬ ਹੈ, ਪਰ ਇਹਦੀ ਕੰਸੰਟ੍ਰੇਸ਼ਨ ਜ਼ਿਆਦਾ ਹੁੰਦੀ ਹੈ, ਡਿਗਰੀ ਜ਼ਿਆਦਾ ਹੁੰਦੀ ਹੈ, ਇਸ ਕਰਕੇ ਨਹੀਂ ਪੀਣੀ ਚਾਹੀਦੀ। ਸੋ ਸਾਡੀ ਪਬਲਿਕ ਨੂੰ ਪੁਰਜ਼ੋਰ ਅਪੀਲ ਹੈ ਕਿ ਉਹ ਜੇਕਰ ਕਿਸੇ ਵੀ ਅਜਿਹੇ ਵਿਅਕਤੀ ਕੋਲੋਂ ਸ਼ਰਾਬ ਲੈਂਦੇ ਹੈ, ਉਸ ਨੂੰ ਬਿਲਕੁਲ ਨਾ ਪੀਣ ਤੇ ਇਹ ਆਮ ਸ਼ਰਾਬ ਦੇ ਠੇਕੇ ਤੋਂ ਲੈ ਕੇ ਸ਼ਰਾਬ।
ਸਰ, ਪਿਛਲੇ ਦਿਨੀ ਅੰਮ੍ਰਿਤਸਰ ਦੇ ਵਿੱਚ ਸ਼ਰਾਬ ਪੀਣ ਨਾਲ ਕਈ ਮੌਤਾਂ ਹੋਈਆਂ ਨੇ। ਅੱਜ Firozpur ਪੁਲਿਸ ਵੱਲੋਂ ਆਪਣੀ ਵਿਭਾਗ ਵੱਲੋਂ, ਪੁਲਿਸ ਵਿਭਾਗ ਵੱਲੋਂ ਵੱਡੀ ਕਾਮਯਾਬੀ ਮਿਲੀ ਹੈ ਵੀ ਜੋ ਸ਼ਰਾਬ ਨਜਾਇਜ਼ ਨੇ ਕੋਲ ਪ੍ਰਾਪਤ ਕੀਤੀ ਗਈ ਹੈ, ਕੀ ਕਹਿਣਾ ਚਾਹੋਗੇ?
ਨਹੀਂ, ਉਹ ਇਹ ਅੰਮ੍ਰਿਤਸਰ ਵਾਲਾ ਕੇਸ ਤਾਂ ਨਹੀਂ ਜਾਪ ਰਿਹਾ, because ਇਹ ਸ਼ਰਾਬ ਜਿਹੜੀ ਹੈ ਐਕਸਟਰਾ ਨਿਊਟਰਲ ਅਲਕੋਹਲ ਹੈ। ਉਹ ਮੈਥਨੋਲ ਸੀ ਜਿਹੜੀ ਅੰਮ੍ਰਿਤਸਰ ਦੇ ਵਿੱਚ ਟ੍ਰੈਜੇਡੀ ਹੋਈ ਸੀ, ਉਹ ਮੈਥਨੋਲ ਸੀ, ਇਹ ਮੈਥਨੋਲ ਨਹੀਂ ਲੱਗਦਾ।
ਇਹ ਤਾਂ ਇੱਕ ਤਰ੍ਹਾਂ ਦੀ ਸ਼ਰਾਬ ਹੈ ਜਿਹਨੂੰ
ਸਰ, ਜਿਹੜੀ ਇਹ ਚੀਜ਼ ਫੜੀ ਗਈ ਹੈ, ਜਿਹੜੀ ਚੀਜ਼ ਸਰ ਫੜੀ ਗਈ ਹੈ ਸਰ, ਉਹਦੇ ਵਿੱਚ ਔਰ ਉਹਦੇ ਵਿੱਚ ਅੰਤਰ ਕੀ ਹੈ ਸਰ? ਕਿੰਨਾ ਕੁ ਅੰਤਰ ਹੈ ਜੀ ਉਹਦੇ 'ਚ?
ਨਹੀਂ, ਉਹ ਇੰਡਸਟਰੀਅਲ ਪ੍ਰੋਡਕਟ ਹੈ ਮੈਥਨੋਲ, ਇਹ ਡਿਸਟਿਲਰੀ ਪ੍ਰੋਡਕਟਸ ਹੁੰਦੇ ਆ, ਜਾਂ ਜਿਹੜੀ ਸ਼ਰਾਬ ਦੀ ਆਮ ਡਿਸਟਿਲੇਸ਼ਨ ਹੁੰਦੀ ਹੈ, ਦੋਨਾਂ 'ਚ ਬਹੁਤ ਫਰਕ ਹੈ। ਕੈਮੀਕਲ ਕੰਪੋਜੀਸ਼ਨ ਦਾ ਕਾਫੀ ਫਰਕ ਹੈ।
ਅੱਜ ਇੱਕ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀ ਥਾਣਾ ਸਦਰ ਵਿਖੇ ਕਿ ਇੱਕ ਝੁੱਗੇ ਨਿਹੰਗਾਂ ਵਿਖੇ ਕਿਤੇ ਸ਼ਰਾਬ ਲੁਕੋ ਕੇ ਰੱਖੀ ਹੋਈ ਹੈ, ਜਿਸ 'ਤੇ ਇਮੀਡੀਏਟਲੀ ਰਿਐਕਟ ਕਰਦੇ ਹੋਏ ਨਾਲ Excise department ਨੂੰ ਲੈ ਕੇ, ਉਹਨਾਂ ਦੀ ਟੀਮ ਨੂੰ ਨਾਲ ਲੈ ਕੇ SHO ਨੇ ਉਸ ਜਗ੍ਹਾ ਨੂੰ ਕੋਰਡਨ ਕੀਤਾ ਅਤੇ ਕੋਰਡਨ ਤੋਂ ਸਰਚ ਤੋਂ ਬਾਅਦ ਇਹ ਪਾਇਆ ਗਿਆ ਕਿ ਉੱਥੇ ਤਕਰੀਬਨ 150 ਤੋਂ ਉੱਤੇ ਲੀਟਰ, 150 175 ਲੀਟਰ ਸਾਨੂੰ ਜਿਹੜੀ ਹੈ ਇੱਕ ਅਲਕੋਹਲ ਮਿਲੀ ਹੈ, ਠੀਕ ਹੈ, ਜੋ ਇਮੀਡੀਏਟਲੀ ਅਸੀਂ ਉਹਨੂੰ ਉੱਥੇ ਚੈੱਕ ਕੀਤਾ, ਜੋ ਇਹ ਪਾਇਆ ਗਿਆ ਕਿ ਉੱਥੇ ਪਿੰਡ ਦੇ ਚਾਰ ਵਿਅਕਤੀਆਂ ਦੇ ਇਹਨੂੰ ਇੱਥੇ ਲਿਆਂਦਾ ਸੀ ਤੇ ਇਹਨੂੰ ਵੇਚਣਾ ਸੀ ਦੀਵਾਲੀ ਦੇ ਦਿਨਾਂ ਦੇ ਵਿੱਚ, ਜੋ ਇਮੀਡੀਏਟਲੀ ਉੱਤੇ ਕੇਸ ਰਜਿਸਟਰ ਕੀਤਾ ਗਿਆ। ਜਿਹੜੇ ਉਹ ਬੰਦੇ ਹਜੇ ਫਰਾਰ ਨੇ, ਉਹਨਾਂ ਦੇ ਲਈ ਵੱਖ-ਵੱਖ ਅਸੀਂ ਰੇਡ ਪਾਰਟੀਆਂ ਬਣਾਤੀਆਂ, ਜਿਹਨੂੰ ਕਿ ਇਮੀਡੀਏਟਲੀ ਗ੍ਰਿਫਤਾਰ ਕਰ ਲਿਆ ਜਾਏਗਾ। ਕੇਸ ਜਿਹੜਾ ਹੈਗਾ ਰਜਿਸਟਰ ਕਰ ਦਿੱਤਾ ਗਿਆ।
ਸਰ, ਕਿੰਨੇ ਵਿਅਕਤੀਆਂ ਦੇ ਉੱਪਰ ਕੇਸ ਦਰਜ ਹੋਇਆ?
ਇਹ ਚਾਰ ਵਿਅਕਤੀਆਂ ਤੇ ਕੇਸ ਰਜਿਸਟਰ ਕੀਤਾ ਗਿਆ।
ਸਰ, ਇਹਦੇ ਜਿਹੜਾ ਮਨੁੱਖੀ ਜੀਵਨ ਤੇ ਕੀ ਫਰਕ ਪੈਂਦਾ ਜੀ ਇਹਦੇ ਨਾਲ?
ਉਹਦੇ ਵਿੱਚ ਕੋਈ ਇਹ ਆਮ ਅਲਕੋਹਲ ਹੈ,
ਇਹ ਜਿਹੜਾ
ਪੁਲਿਸ ਅਤੇ Excise ਵਿਭਾਗ ਵੱਲੋਂ ਅੱਜ ਕੱਚੀ ਸ਼ਰਾਬ ਬਣਾ ਕੇ ਵੇਚਣ ਦਾ ਕੰਮ ਕਰਨ ਵਾਲਿਆਂ ਦੇ ਉੱਤੇ ਕਾਰਵਾਈ ਕੀਤੀ ਗਈ। ਅਧਿਕਾਰੀਆਂ ਨੇ ਦੱਸਿਆ ਕਿ ਕੱਚੀ ਸ਼ਰਾਬ ਦੀ ਤਿਉਹਾਰ ਦੇ ਦਿਨਾਂ ਵਿੱਚ ਮੰਗ ਵੱਧ ਜਾਂਦੀ ਹੈ, ਜਿਸ ਕਰਕੇ ਇਸ ਨੂੰ ਤਿਆਰ ਕਰ ਬਾਜ਼ਾਰ ਵਿੱਚ ਵੇਚਣ ਦਾ ਕੰਮ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਜਿਸ ਦੀ ਭਣਕ ਪੈਂਦਿਆਂ ਹੀ ਸਾਡੀ ਟੀਮ ਮੌਕੇ ਤੇ ਪਹੁੰਚ ਕੇ ਸ਼ਰਾਬ ਨੂੰ ਬਰਾਮਦ ਕਰਦੀ ਹੈ ਅਤੇ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਫਿਲਹਾਲ ਦੋਸ਼ੀ ਪੁਲਿਸ ਦੀ ਪਹੁੰਚ ਤੋਂ ਬਾਹਰ ਹਨ, ਲੇਕਿਨ ਅਧਿਕਾਰੀਆਂ ਨੇ ਦੱਸਿਆ ਕਿ ਇਹ ਸ਼ਰਾਬ ਪੀਣ ਨਾਲ ਕਾਫੀ ਨੁਕਸਾਨ ਮਨੁੱਖੀ ਜੀਵਨ ਤੇ ਹੁੰਦਾ ਹੈ। ਇਸ ਕਰਕੇ ਉਹਨਾਂ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਸ਼ਰਾਬ ਦਾ ਸੇਵਨ ਨਾ ਕੀਤਾ ਜਾਵੇ। Firozpur ਤੋਂ DainikSavera ਲਈ ਸਰਬਜੀਤ ਦੀ ਰਿਪੋਰਟ।
ਇਹ ਜਿਹੜਾ ਇਹਨੂੰ ਐਕਸਟਰਾ ਨਿਊਟਰਲ ਅਲਕੋਹਲ ਕਹਿੰਦੇ ਆ, ਜਿਹਦੇ ਤੋਂ ਸ਼ਰਾਬ ਬਣਦੀ ਹੈ। ਬੇਸਿਕਲੀ ਪੀਣਯੋਗ ਸ਼ਰਾਬ ਹੁੰਦੀ ਹੈ। ਇਹਨੂੰ ਪਬਲਿਕ ਨੂੰ ਇਹਦੇ 'ਚ ਪੈਨਿਕ ਕਰਨ ਦੀ ਲੋੜ ਨਹੀਂ ਹੈ। ਉਹ ਸਾਰੀ ਸ਼ਰਾਬ ਪੁਲਿਸ ਡਿਪਾਰਟਮੈਂਟ ਤੇ Excise ਨੇ ਮਿਲ ਕੇ ਉਹਨੂੰ ਜ਼ਬਤ ਕਰ ਲਿਆ ਔਰ ਪਰਚਾ ਦਰਜ ਹੋ ਗਿਆ। ਤੇ ਇਸ ਤਰ੍ਹਾਂ ਦੀ ਇਹ ਜਿਹੜੀ ਵੈਸੇ ਪੀਣਯੋਗ ਸ਼ਰਾਬ ਹੈ, ਪਰ ਇਹਦੀ ਕੰਸੰਟ੍ਰੇਸ਼ਨ ਜ਼ਿਆਦਾ ਹੁੰਦੀ ਹੈ, ਡਿਗਰੀ ਜ਼ਿਆਦਾ ਹੁੰਦੀ ਹੈ, ਇਸ ਕਰਕੇ ਨਹੀਂ ਪੀਣੀ ਚਾਹੀਦੀ। ਸੋ ਸਾਡੀ ਪਬਲਿਕ ਨੂੰ ਪੁਰਜ਼ੋਰ ਅਪੀਲ ਹੈ ਕਿ ਉਹ ਜੇਕਰ ਕਿਸੇ ਵੀ ਅਜਿਹੇ ਵਿਅਕਤੀ ਕੋਲੋਂ ਸ਼ਰਾਬ ਲੈਂਦੇ ਹੈ, ਉਸ ਨੂੰ ਬਿਲਕੁਲ ਨਾ ਪੀਣ ਤੇ ਇਹ ਆਮ ਸ਼ਰਾਬ ਦੇ ਠੇਕੇ ਤੋਂ ਲੈ ਕੇ ਸ਼ਰਾਬ।
ਸਰ, ਪਿਛਲੇ ਦਿਨੀ ਅੰਮ੍ਰਿਤਸਰ ਦੇ ਵਿੱਚ ਸ਼ਰਾਬ ਪੀਣ ਨਾਲ ਕਈ ਮੌਤਾਂ ਹੋਈਆਂ ਨੇ। ਅੱਜ Firozpur ਪੁਲਿਸ ਵੱਲੋਂ ਅਬਕਾਰੀ ਵਿਭਾਗ ਵੱਲੋਂ, ਪੁਲਿਸ ਵਿਭਾਗ ਵੱਲੋਂ ਵੱਡੀ ਕਾਮਯਾਬੀ ਮਿਲੀ ਹੈ ਵੀ ਜੋ ਸ਼ਰਾਬ ਨਜਾਇਜ਼ ਨੇ ਕੋਲ ਪ੍ਰਾਪਤ ਕੀਤੀ ਗਈ ਹੈ। ਕੀ ਕਹਿਣਾ ਚਾਹੋਗੇ?
ਨਹੀਂ, ਉਹ ਇਹ ਅੰਮ੍ਰਿਤਸਰ ਵਾਲਾ ਕੇਸ ਤਾਂ ਨਹੀਂ ਜਾਪ ਰਿਹਾ, because ਇਹ ਸ਼ਰਾਬ ਜਿਹੜੀ ਹੈ ਐਕਸਟਰਾ ਨਿਊਟਰਲ ਅਲਕੋਹਲ ਹੈ। ਉਹ ਮੈਥਨੋਲ ਸੀ ਜਿਹੜੀ ਅੰਮ੍ਰਿਤਸਰ ਦੇ ਵਿੱਚ ਟ੍ਰੈਜੇਡੀ ਹੋਈ ਸੀ, ਉਹ ਮੈਥਨੋਲ ਸੀ, ਇਹ ਮੈਥਨੋਲ ਨਹੀਂ ਲੱਗਦਾ।
ਤਾਂ ਇਹ ਤਾਂ ਇੱਕ ਤਰ੍ਹਾਂ ਦੀ ਸ਼ਰਾਬ ਹੈ ਜਿਹਨੂੰ ਇਮੀਡੀਏਟਲੀ
ਸਰ, ਜਿਹੜੀ ਇਹ ਚੀਜ਼ ਫੜੀ ਫੜੀ ਗਈ ਹੈ, ਜਿਹੜੀ ਚੀਜ਼ ਸਰ ਫੜੀ ਗਈ ਹੈ ਸਰ, ਉਹਦੇ ਵਿੱਚ ਔਰ ਉਹਦੇ ਵਿੱਚ ਅੰਤਰ ਕੀ ਹੈ ਸਰ? ਕਿੰਨਾ ਕੁ ਅੰਤਰ ਹੈ ਜੀ ਉਹਦੇ 'ਚ?
ਨਹੀਂ, ਉਹ ਇੰਡਸਟਰੀਅਲ ਪ੍ਰੋਡਕਟ ਹੈ ਮੈਥਨੋਲ, ਇਹ ਡਿਸਟਿਲਰੀ ਪ੍ਰੋਡਕਟਸ ਹੁੰਦੇ ਆ ਜਾਂ ਜਿਹੜੀ ਸ਼ਰਾਬ ਦੀ ਆਮ ਡਿਸਟਿਲੇਸ਼ਨ ਹੁੰਦੀ ਹੈ, ਦੋਨਾਂ 'ਚ ਬਹੁਤ ਫਰਕ ਹੈ। ਕੈਮੀਕਲ ਕੰਪੋਜੀਸ਼ਨ ਦਾ ਕਾਫੀ ਫਰਕ ਹੈ।
ਅੱਜ ਇੱਕ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀ ਥਾਣਾ ਸਦਰ ਵਿਖੇ ਕਿ ਇੱਕ ਝੁੱਗੇ ਨਿਹੰਗਾਂ ਵਿਖੇ ਇੱਥੇ ਸ਼ਰਾਬ ਲੁਕੋ ਕੇ ਰੱਖੀ ਹੋਈ ਹੈ, ਜਿਸ ਤੇ ਇਮੀਡੀਏਟਲੀ ਰਿਐਕਟ ਕਰਦੇ ਹੋਏ ਨਾਲ Excise ਡਿਪਾਰਟਮੈਂਟ ਨੂੰ ਲੈ ਕੇ, ਉਹਨਾਂ ਦੀ ਟੀਮ ਨੂੰ ਨਾਲ ਲੈ ਕੇ ਐਸਐਚਓ ਨੇ ਉਸ ਜਗ੍ਹਾ ਨੂੰ ਕਾਰਡਨ ਕੀਤਾ ਅਤੇ ਕਾਰਡਨ ਤੋਂ ਸਰਚ ਤੋਂ ਬਾਅਦ ਇਹ ਪਾਇਆ ਗਿਆ ਕਿ ਉੱਥੇ ਤਕਰੀਬਨ 150 ਤੋਂ ਉੱਤੇ ਲੀਟਰ, 150 175 ਲੀਟਰ ਸਾਨੂੰ ਜਿਹੜੀ ਹੈ ਇੱਕ ਅਲਕੋਹਲ ਮਿਲੀ ਹੈ, ਠੀਕ ਹੈ, ਜੋ ਇਮੀਡੀਏਟਲੀ ਅਸੀਂ ਉਹਨੂੰ ਉੱਥੇ ਚੈੱਕ ਕੀਤਾ, ਜੋ ਇਹ ਪਾਇਆ ਗਿਆ ਕਿ ਉੱਥੇ ਪਿੰਡ ਦੇ ਚਾਰ ਵਿਅਕਤੀਆਂ ਦੇ ਇਹਨੂੰ ਇੱਥੇ ਲਿਆਂਦਾ ਸੀ ਤੇ ਇਹਨੂੰ ਵੇਚਣਾ ਸੀ ਦੀਵਾਲੀ ਦੇ ਦਿਨਾਂ ਦੇ ਵਿੱਚ, ਜੋ ਇਮੀਡੀਏਟਲੀ ਉੱਤੇ ਕੇਸ ਰਜਿਸਟਰ ਕੀਤਾ ਗਿਆ। ਜਿਹੜੇ ਉਹ ਬੰਦੇ ਹਜੇ ਫਰਾਰ ਨੇ, ਉਹਨਾਂ ਦੇ ਲਈ ਵੱਖ-ਵੱਖ ਅਸੀਂ ਰੇਡ ਪਾਰਟੀਆਂ ਬਣਾਤੀਆਂ, ਜਿਹਨੂੰ ਕਿ ਇਮੀਡੀਏਟਲੀ ਗ੍ਰਿਫਤਾਰ ਕਰ ਲਿਆ ਜਾਏਗਾ। ਕੇਸ ਜਿਹੜਾ ਹੈਗਾ ਰਜਿਸਟਰ ਕਰ ਦਿੱਤਾ ਗਿਆ।
ਸਰ, ਕਿੰਨੇ ਵਿਅਕਤੀਆਂ ਦੇ ਉੱਪਰ ਕੇਸ ਦਰਜ ਹੋਇਆ?
ਇਹ ਚਾਰ ਵਿਅਕਤੀਆਂ ਤੇ ਕੇਸ ਰਜਿਸਟਰ ਕੀਤਾ ਗਿਆ।
ਸਰ, ਇਹਦੇ ਜਿਹੜਾ ਮਨੁੱਖੀ ਜੀਵਨ ਤੇ ਕੀ ਫਰਕ ਪੈਂਦਾ ਜੀ ਇਹਦੇ ਨਾਲ?
ਉਹਦੇ ਵਿੱਚ ਕੋਈ ਇਹ ਆਮ ਅਲਕੋਹਲ ਹੈ,
ਇਹ ਜਿਹੜਾ
ਪੁਲਿਸ ਅਤੇ Excise ਵਿਭਾਗ ਵੱਲੋਂ ਅੱਜ ਕੱਚੀ ਸ਼ਰਾਬ ਬਣਾ ਕੇ ਵੇਚਣ ਦਾ ਕੰਮ ਕਰਨ ਵਾਲਿਆਂ ਦੇ ਉੱਤੇ ਕਾਰਵਾਈ ਕੀਤੀ ਗਈ। ਅਧਿਕਾਰੀਆਂ ਨੇ ਦੱਸਿਆ ਕਿ ਕੱਚੀ ਸ਼ਰਾਬ ਦੀ ਤਿਉਹਾਰ ਦੇ ਦਿਨਾਂ ਵਿੱਚ ਮੰਗ ਵੱਧ ਜਾਂਦੀ ਹੈ, ਜਿਸ ਕਰਕੇ ਇਸ ਨੂੰ ਤਿਆਰ ਕਰ ਬਾਜ਼ਾਰ ਵਿੱਚ ਵੇਚਣ ਦਾ ਕੰਮ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਜਿਸ ਦੀ ਭਣਕ ਪੈਂਦਿਆਂ ਹੀ ਸਾਡੀ ਟੀਮ ਮੌਕੇ ਤੇ ਪਹੁੰਚ ਕੇ ਸ਼ਰਾਬ ਨੂੰ ਬਰਾਮਦ ਕਰਦੀ ਹੈ ਅਤੇ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਫਿਲਹਾਲ ਦੋਸ਼ੀ ਪੁਲਿਸ ਦੀ ਪਹੁੰਚ ਤੋਂ ਬਾਹਰ ਹਨ, ਲੇਕਿਨ ਅਧਿਕਾਰੀਆਂ ਨੇ ਦੱਸਿਆ ਕਿ ਇਹ ਸ਼ਰਾਬ ਪੀਣ ਨਾਲ ਕਾਫੀ ਨੁਕਸਾਨ ਮਨੁੱਖੀ ਜੀਵਨ ਤੇ ਹੁੰਦਾ ਹੈ। ਇਸ ਕਰਕੇ ਉਹਨਾਂ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਸ਼ਰਾਬ ਦਾ ਸੇਵਨ ਨਾ ਕੀਤਾ ਜਾਵੇ। Firozpur ਤੋਂ DainikSavera ਲਈ ਸਰਬਜੀਤ ਦੀ ਰਿਪੋਰਟ।
ਇਹ ਜਿਹੜਾ ਇਹਨੂੰ ਐਕਸਟਰਾ ਨਿਊਟਰਲ ਅਲਕੋਹਲ ਕਹਿੰਦੇ ਆ, ਜਿਹਦੇ ਤੋਂ ਸ਼ਰਾਬ ਬਣਦੀ ਹੈ। ਬੇਸਿਕਲੀ ਪੀਣਯੋਗ ਸ਼ਰਾਬ ਹੁੰਦੀ ਹੈ। ਇਹਨੂੰ ਪਬਲਿਕ ਨੂੰ ਇਹਦੇ 'ਚ ਪੈਨਿਕ ਕਰਨ ਦੀ ਲੋੜ ਨਹੀਂ ਹੈ। ਉਹ ਸਾਰੀ ਸ਼ਰਾਬ ਪੁਲਿਸ ਡਿਪਾਰਟਮੈਂਟ ਤੇ Excise ਨੇ ਮਿਲ ਕੇ ਉਹਨੂੰ ਜ਼ਬਤ ਕਰ ਲਿਆ ਔਰ ਪਰਚਾ ਦਰਜ ਹੋ ਗਿਆ। ਤੇ ਇਸ ਤਰ੍ਹਾਂ ਦੀ ਇਹ ਜਿਹੜੀ ਵੈਸੇ ਪੀਣਯੋਗ ਸ਼ਰਾਬ ਹੈ, ਪਰ ਇਹਦੀ ਕੰਸੰਟ੍ਰੇਸ਼ਨ ਜ਼ਿਆਦਾ ਹੁੰਦੀ ਹੈ, ਡਿਗਰੀ ਜ਼ਿਆਦਾ ਹੁੰਦੀ ਹੈ, ਇਸ ਕਰਕੇ ਨਹੀਂ ਪੀਣੀ ਚਾਹੀਦੀ। ਸੋ ਸਾਡੀ ਪਬਲਿਕ ਨੂੰ ਪੁਰਜ਼ੋਰ ਅਪੀਲ ਹੈ ਕਿ ਉਹ ਜੇਕਰ ਕਿਸੇ ਵੀ ਅਜਿਹੇ ਵਿਅਕਤੀ ਕੋਲੋਂ ਸ਼ਰਾਬ ਲੈਂਦੇ ਹੈ, ਉਸ ਨੂੰ ਬਿਲਕੁਲ ਨਾ ਪੀਣ ਤੇ ਇਹ ਆਮ ਸ਼ਰਾਬ ਦੇ ਠੇਕੇ ਤੋਂ ਲੈ ਕੇ ਸ਼ਰਾਬ ਪੀਣ।
ਸਰ, ਪਿਛਲੇ ਦਿਨੀ ਅੰਮ੍ਰਿਤਸਰ ਦੇ ਵਿੱਚ ਸ਼ਰਾਬ ਪੀਣ ਨਾਲ ਕਈ ਮੌਤਾਂ ਹੋਈਆਂ ਨੇ। ਅੱਜ Firozpur ਪੁਲਿਸ ਵੱਲੋਂ ਅਬਕਾਰੀ ਵਿਭਾਗ ਵੱਲੋਂ, ਪੁਲਿਸ ਵਿਭਾਗ ਵੱਲੋਂ ਵੱਡੀ ਕਾਮਯਾਬੀ ਮਿਲੀ ਹੈ ਵੀ ਜੋ ਸ਼ਰਾਬ ਨਜਾਇਜ਼ ਨੇ ਕੋਲ ਪ੍ਰਾਪਤ ਕੀਤੀ ਗਈ ਹੈ। ਕੀ ਕਹਿਣਾ ਚਾਹੋਗੇ?
ਨਹੀਂ, ਉਹ ਇਹ ਅੰਮ੍ਰਿਤਸਰ ਵਾਲਾ ਕੇਸ ਤਾਂ ਨਹੀਂ ਜਾਪ ਰਿਹਾ, because ਇਹ ਸ਼ਰਾਬ ਜਿਹੜੀ ਹੈ ਐਕਸਟਰਾ ਨਿਊਟਰਲ ਅਲਕੋਹਲ ਹੈ। ਉਹ ਮੈਥਨੋਲ ਸੀ ਜਿਹੜੀ ਅੰਮ੍ਰਿਤਸਰ ਦੇ ਵਿੱਚ ਟ੍ਰੈਜੇਡੀ ਹੋਈ ਸੀ, ਉਹ ਮੈਥਨੋਲ ਸੀ, ਇਹ ਮੈਥਨੋਲ ਨਹੀਂ ਲੱਗਦਾ।
ਤਾਂ ਇਹ ਤਾਂ ਇੱਕ ਤਰ੍ਹਾਂ ਦੀ ਸ਼ਰਾਬ ਹੈ ਜਿਹਨੂੰ ਇਮੀਡੀਏਟਲੀ
ਸਰ, ਜਿਹੜੀ ਇਹ ਚੀਜ਼ ਫੜੀ ਫੜੀ ਗਈ ਹੈ, ਜਿਹੜੀ ਚੀਜ਼ ਸਰ ਫੜੀ ਗਈ ਹੈ ਸਰ, ਉਹਦੇ ਵਿੱਚ ਔਰ ਉਹਦੇ ਵਿੱਚ ਅੰਤਰ ਕੀ ਹੈ ਸਰ? ਕਿੰਨਾ ਕੁ ਅੰਤਰ ਹੈ ਜੀ ਉਹਦੇ 'ਚ?
ਨਹੀਂ, ਉਹ ਇੰਡਸਟਰੀਅਲ ਪ੍ਰੋਡਕਟ ਹੈ ਮੈਥਨੋਲ, ਇਹ ਡਿਸਟਿਲਰੀ ਪ੍ਰੋਡਕਟਸ ਹੁੰਦੇ ਆ ਜਾਂ ਜਿਹੜੀ ਸ਼ਰਾਬ ਦੀ ਆਮ ਡਿਸਟਿਲੇਸ਼ਨ ਹੁੰਦੀ ਹੈ, ਦੋਨਾਂ 'ਚ ਬਹੁਤ ਫਰਕ ਹੈ, ਕੈਮੀਕਲ ਕੰਪੋਜੀਸ਼ਨ ਦਾ ਕਾਫੀ ਫਰਕ ਹੈ।
ਅੱਜ ਇੱਕ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀ ਥਾਣਾ ਸਦਰ ਵਿਖੇ ਕਿ ਇੱਕ ਝੁੱਗੇ ਨਿਹੰਗਾਂ ਵਿਖੇ ਇੱਥੇ ਸ਼ਰਾਬ ਲੁਕੋ ਕੇ ਰੱਖੀ ਹੋਈ ਹੈ, ਜਿਸ ਤੇ ਇਮੀਡੀਏਟਲੀ ਰਿਐਕਟ ਕਰਦੇ ਹੋਏ ਨਾਲ Excise ਡਿਪਾਰਟਮੈਂਟ ਨੂੰ ਲੈ ਕੇ, ਉਹਨਾਂ ਦੀ ਟੀਮ ਨੂੰ ਨਾਲ ਲੈ ਕੇ ਐਸਐਚਓ ਨੇ ਉਸ ਜਗ੍ਹਾ ਨੂੰ ਕਾਰਡਨ ਕੀਤਾ ਅਤੇ ਕਾਰਡਨ ਤੋਂ ਸਰਚ ਤੋਂ ਬਾਅਦ ਇਹ ਪਾਇਆ ਗਿਆ ਕਿ ਉੱਥੇ ਤਕਰੀਬਨ 150 ਤੋਂ ਉੱਤੇ ਲੀਟਰ, 150, 175 ਲੀਟਰ ਸਾਨੂੰ ਜਿਹੜੀ ਹੈ ਇੱਕ ਅਲਕੋਹਲ ਮਿਲੀ ਹੈ, ਠੀਕ ਹੈ, ਜੋ ਇਮੀਡੀਏਟਲੀ ਅਸੀਂ ਉਹਨੂੰ ਉੱਥੇ ਚੈੱਕ ਕੀਤਾ, ਜੋ ਇਹ ਪਾਇਆ ਗਿਆ ਕਿ ਉੱਥੇ ਪਿੰਡ ਦੇ ਚਾਰ ਵਿਅਕਤੀਆਂ ਦੇ ਇਹਨੂੰ ਇੱਥੇ ਲਿਆਂਦਾ ਸੀ ਤੇ ਇਹਨੂੰ ਵੇਚਣਾ ਸੀ ਦੀਵਾਲੀ ਦੇ ਦਿਨਾਂ ਦੇ ਵਿੱਚ, ਜੋ ਇਮੀਡੀਏਟਲੀ ਉੱਤੇ ਕੇਸ ਰਜਿਸਟਰ ਕੀਤਾ ਗਿਆ। ਜਿਹੜੇ ਉਹ ਬੰਦੇ ਹਜੇ ਫਰਾਰ ਨੇ, ਉਹਨਾਂ ਦੇ ਲਈ ਵੱਖ-ਵੱਖ ਅਸੀਂ ਰੇਡ ਪਾਰਟੀਆਂ ਬਣਾਤੀਆਂ, ਜਿਹਨੂੰ ਕਿ ਇਮੀਡੀਏਟਲੀ ਗ੍ਰਿਫਤਾਰ ਕਰ ਲਿਆ ਜਾਏਗਾ। ਕੇਸ ਜਿਹੜਾ ਹੈਗਾ ਰਜਿਸਟਰ ਕਰ ਦਿੱਤਾ ਗਿਆ।
ਸਰ, ਕਿੰਨੇ ਵਿਅਕਤੀਆਂ ਦੇ ਉੱਪਰ ਕੇਸ ਦਰਜ ਹੋਇਆ?
ਇਹ ਚਾਰ ਵਿਅਕਤੀਆਂ ਤੇ ਕੇਸ ਰਜਿਸਟਰ ਕੀਤਾ ਗਿਆ।
ਸਰ, ਇਹਦੇ ਜਿਹੜਾ ਮਨੁੱਖੀ ਜੀਵਨ ਤੇ ਕੀ ਫਰਕ ਪੈਂਦਾ ਜੀ ਇਹਦੇ ਨਾਲ?
ਉਹਦੇ ਵਿੱਚ ਕੋਈ ਇਹ ਆਮ ਅਲਕੋਹਲ ਹੈ।
ਇਹ ਜਿਹੜਾ